ਹਾਂਜੀ, ਗੁਰਪਿਆਰ ਸਿੰਘ advocate, Punjab and Haryana high court. Video ਬਹੁਤ ਕੰਮ ਆਉਣ ਵਾਲੀ ਹੈ। ਜਿਹੜੇ ਪਤੀ ਝੂਠੇ ਕੇਸਾਂ ਦੇ ਵਿੱਚ, ਮੇਨਟੇਨੈਂਸ ਦੇ ਕੇਸਾਂ ਦੇ ਵਿੱਚ ਫਸੇ ਹੋਏ ਨੇ ਤੇ ਵੀਡੀਓ ਐਵੀਡੈਂਸ ਲੈ ਕੇ ਕੋਰਟ ਦੇ ਵਿੱਚ ਆਉਂਦੇ ਨੇ, ਉਹਨਾਂ ਦੀ ਵੀਡੀਓ ਐਵੀਡੈਂਸ ਦੇਖੇ ਨਹੀਂ ਜਾਂਦੇ ਹੈਗੇ ਉੱਥੇ, ਤੇ ਇੰਟਰਿਮ ਜਿਹੜਾ ਖਰਚਾ ਹੈਗਾ ਘਰ ਵਾਲੀ ਨੂੰ 125 ਹਿਸਾਬ ਨਾਲ ਵੀ ਇਹ ਦੇਣਾ ਰਾਈਟ ਹੀ ਹੈ, ਵੀ ਉਹ ਦਿੱਤਾ ਹੀ ਜਾਊਗਾ, ਐਵੀਡੈਂਸ ਨੂੰ ਜਾ ਕੇ ਅਸੀਂ ਫਾਈਨਲ ਸਟੇਜ ਦੇ ਉੱਤੇ ਦੇਖਾਂਗੇ, ਉਹਨਾਂ ਦੇ ਲਈ ਬੜੀ ਹੀ ਲਾਹੇਵੰਦ ਵੀਡੀਓ ਹੈ। ਟਾਈਟਲ ਹੈ ਮੈਕਸ ਵਰਸਸ ਕ੍ਰਾਸ, ਉਹ ਤੁਸੀਂ ਦੇਖ ਸਕਦੇ ਹੋ, 2024 ਲਾਈਵ ਲਾ PH 279, Punjab and Haryana high court. ਪਹਿਲਾਂ ਆਪਾਂ ਫੈਕਟ ਦੀ ਗੱਲ ਕਰਾਂਗੇ। ਘਰ ਵਾਲੀ ਨੇ ਜਿਹੜੀ ਇਹ ਹੈਗੀ ਸੀ ਮੇਨਟੇਨੈਂਸ ਦਾ ਜਿਹੜਾ ਕੇਸ ਸੀ, ਉਹ 125 ਦੇ ਵਿੱਚ ਜਿਹੜੀ ਹੈਗੀ ਸੀ ਫੈਮਿਲੀ ਕੋਰਟ ਦੇ ਵਿੱਚ ਫਾਈਲ ਕੀਤਾ ਗਿਆ ਸੀ ਤੇ ਹਸਬੈਂਡ ਨੇ ਜਿਹੜੀ ਹੈਗੀ ਸੀ ਉਹਦੀ ਅਡਲਟਰੀ ਦੀਆਂ ਫੇਸਬੁੱਕ ਤੋਂ ਚੱਕ ਕੇ ਜੋ ਵੀਡੀਓਜ਼ ਵਗੈਰਾ ਸੀਆਂ ਜਾਂ ਹੋਰ ਸੈਕਸ਼ੂਅਲ, ਉਹ ਉਹਨਾਂ ਨੇ ਪ੍ਰੂਫ ਕੀਤੀਆਂ ਵੀ ਜਿਹੜੀ ਵਾਈਫ ਹੈ ਉਹ ਅਡਲਟਰੀ ਦੇ ਵਿੱਚ ਹੈਗੀ ਹੈ, ਕਿਸੇ ਬੰਦੇ ਦੇ ਨਾਲ ਰਹਿੰਦੀ ਹੈ, ਤੇ ਜਿਹੜੀ ਇੰਟਰਿਮ ਮੇਨਟੇਨੈਂਸ ਫੈਮਿਲੀ ਕੋਰਟ ਨੇ ਗ੍ਰਾਂਟ ਕੀਤੀ ਹੈ ਵੀ ਉਹਨੂੰ ਰਿਜੈਕਟ ਕੀਤਾ ਜਾਵੇ। ਫੈਮਿਲੀ ਕੋਰਟ ਨੇ ਤਾਂ ਆਲਰੇਡੀ ਇਹਨੂੰ ਡਿਸਮਿਸ ਕਰਤਾ ਸੀ ਵੀ ਇੰਟਰਿਮ ਤਾਂ ਲਾਉਣੀ ਹੀ ਪਊਗੀ, ਤੇ ਇਸ ਨੂੰ ਚੈਲੰਜ ਕਰਨ ਦੇ ਲਈ ਜਿਹੜਾ ਹੈਗਾ ਸੀ ਉਹ ਹਾਈ ਕੋਰਟ ਦੇ ਵਿੱਚ ਜਿਹੜਾ ਹਸਬੈਂਡ ਗਿਆ ਸੀ ਤੇ ਜਸਟਿਸ ਸੁਮਿਤ ਗੋਇਲ ਨੇ ਇਹੀ ਗੱਲ ਇਹਨਾਂ ਦੇ ਵਿੱਚ ਗੱਲ ਕੀਤੀ ਹੈ ਵੀ the husband is entitled to raise the plea of adultery by the wife. ਤੇ ਜਿਹੜਾ ਹਸਬੈਂਡ ਹੈ ਉਹ ਜਿਹੜੀ ਇਹ ਪਲੀ ਲੈ ਕੇ ਆ ਰਿਹਾ ਹੈ ਵੀ ਉਹਦੀ ਵਾਈਫ ਜਿਹੜੀ ਹੈਗੀ ਅਡਲਟਰੀ ਦੇ ਵਿੱਚ ਹੈ, ਤਾਂ ਉਹ ਇਹ ਰਾਈਜ਼ ਕਰ ਸਕਦਾ ਹੈ। ਤੇ ਅਸੀਂ ਜਿਹੜੀ ਇਹਦੀ ਮੇਨਟੇਨੈਂਸ ਅਲਾਉ ਕੀਤੀ ਹੋਈ ਹੈ ਇੰਟਰਿਮ, ਤੇ ਉਹਨੂੰ ਵੀ ਰਿਸਟ੍ਰੇਨ ਕੋਰਟ ਕਰ ਸਕਦੀ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹਨੂੰ ਨਹੀਂ ਰੋਕਿਆ ਜਾਊਗਾ। ਚਲੋ, ਦੂਸਰੀ ਗੱਲ, ਜਿਹੜੀਆਂ ਵੀਡੀਓਜ਼ ਫੇਸਬੁੱਕ ਤੋਂ ਚੱਕ ਕੇ ਉਹਦੇ ਹਸਬੈਂਡ ਨੇ ਦਿੱਤੀਆਂ ਸੀਆਂ ਵੀ ਇਹ ਅਡਲਟਰੀ ਦੇ ਵਿੱਚ ਸ਼ੋਅ ਕਰਨ ਦੇ ਲਈ, ਤਾਂ ਉਹਦੇ ਵਿੱਚ ਵੀ ਕੋਰਟ ਨੇ ਗੱਲ ਕਹੀ ਹੈ ਜੀ, current social life is now extremely engaged on the social media platforms, verdict Facebook, Twitter, Instagram, WhatsApp and all, while the social network footprints can be well mapped for the evidentiary purpose as well also be taken on the judicial notice of. ਤਾਂ ਕੋਰਟ ਨੇ ਇਹਦੇ ਵਿੱਚ ਗੱਲ ਕੀਤੀ ਹੈ ਵੀ ਜਿਹੜੇ ਤੁਹਾਡੇ ਸੋਸ਼ਲ ਜਿਹੜੀਆਂ ਵੈਬਸਾਈਟ ਨੇ, ਟਵਿੱਟਰ ਹੋ ਗਿਆ, ਫੇਸਬੁੱਕ ਹੋ ਗਿਆ, WhatsApp ਹੋ ਗਿਆ, ਤਾਂ ਜਿਹੜੇ ਉੱਥੋਂ ਤੁਸੀਂ ਐਵੀਡੈਂਸ ਕਲੈਕਟ ਕਰਕੇ ਕੋਰਟ ਦੇ ਵਿੱਚ, ਤਾਂ ਕੋਰਟ ਉਹਦੇ ਉੱਪਰ ਜ਼ਰੂਰ ਨੋਟਿਸ ਲਊਗੀ ਤੇ ਉਹਨੇ ਕਹਿਣਾ ਐਵੀਡੈਂਟਰੀ ਪਰਪਸ ਵੱਲੋਂ ਡੀਲ ਕੀਤਾ ਜਾਊਗਾ। ਕੀਤਾ ਵੀ ਜਾ ਰਿਹਾ ਹੈ, ਪਰ ਜਿਹੜੀ ਕੋਰਟਸ ਨਹੀਂ ਕਰ ਰਹੀਆਂ ਤਾਂ ਉਹ ਮੇਨਲੀ ਚਲੋ ਅਲੱਗ ਮੈਟਰ ਹੈ, ਬਟ ਬਣਦਾ ਹੀ ਬਣਦਾ। ਸੋ ਮੇਨਲੀ ਇਹਦੇ ਵਿੱਚ ਕੋਰਟ ਨੇ ਸੰਗਿਆਨ ਲੈਂਦੇ ਹੋਏ ਇਹੀ ਗੱਲ ਕੀਤੀ ਹੈ ਵੀ ਜਿਹੜੀ ਵਾਈਫ ਹੈ ਉਹ ਇਹ ਪ੍ਰੂਫ ਹੋ ਰਿਹਾ ਰੀਜ਼ਨੇਬਲ ਡਾਊਟ ਤੇ ਵੀ ਜਿਹੜੀ ਉਹ ਅਡਲਟਰੀ ਦੇ ਵਿੱਚ ਹੈ।
ਸੋ ਕੋਰਟ ਨੇ ਆਪਦਾ ਓਪੀਨੀਅਨ ਇਹਦੇ ਵਿੱਚ ਇਹ, the wife is not entitled to receive interim maintenance and litigation expenses from the husband. ਸੋ ਜਿਹੜੀ ਹਸਬੈਂਡ ਦੇ ਦੁਆਰਾ, ਵੀਡੀਓ ਕਰਨ ਦਾ ਮੇਰਾ ਇਹੀ ਹੈ ਵੀ ਹਸਬੈਂਡ ਦੇ ਦੁਆਰਾ ਜੋ ਫੇਸਬੁੱਕ ਤੋਂ ਜਾ ਕੇ ਵੀਡੀਓਜ਼ ਜਾਂ photographs as an evidence adultery show ਕਰਨ ਦੇ ਲਈ ਦਿੱਤੇ, ਤਾਂ ਇਹ ਲਾਅ ਵੀ ਕਹਿੰਦਾ ਵੀ ਜੇ ਪਤਨੀ ਅਡਲਟਰੀ ਦੇ ਵਿੱਚ ਹੈ ਤਾਂ ਉਹ ਮੇਨਟੇਨੈਂਸ ਦੀ ਹੱਕਦਾਰ ਨਹੀਂ ਹੈਗੀ। ਤਾਂ ਕੋਈ ਵੀ ਕੋਰਟ, ਫੈਮਿਲੀ ਕੋਰਟ ਹੋਵੇ, ਤਾਂ ਇੰਟਰਿਮ ਮੇਨਟੇਨੈਂਸ ਵੀ ਉਹਨੂੰ ਗ੍ਰਾਂਟ ਨਹੀਂ ਹੋ ਸਕਦੀ। ਤਾਂ ਹਾਈ ਕੋਰਟ ਨੇ ਫੈਮਿਲੀ ਕੋਰਟ ਦੇ ਇਸ ਆਰਡਰ ਨੂੰ ਸੈਟ ਅਸਾਈਡ ਕਰਦੇ ਹੋਏ ਇਹ ਗੱਲ ਕੀਤੀ ਹੈ, the court opinion that the wife is not entitled to receive interim maintenance, husband ਦੇ ਐਕਸਪੈਂਸਸ ਲੈਣ ਤੋਂ ਤੇ ਇੰਟਰਿਮ ਮੇਨਟੇਨੈਂਸ ਵੀ ਜੇ ਉਹ ਅਡਲਟਰੀ ਪ੍ਰੂਫ ਕਰ ਹੁੰਦੀ ਹੈ ਤਾਂ ਉਹ ਹੱਕਦਾਰ ਨਹੀਂ ਹੈਗੀ ਮੇਨਟੇਨੈਂਸ ਲੈਣ ਦੀ। ਸੋ ਇਹ ਉਹਨਾਂ ਪਤੀਆਂ ਦੇ ਲਈ ਕਾਫੀ ਜ਼ਿਆਦਾ ਕਾਰਗਰ ਜਿਹੜੀ ਹੈਗੀ ਹੈ ਇਹ ਸਿੱਧ ਹੋਊਗੀ, ਜਿਹੜੇ ਕਹਿੰਦੇ ਨੇ ਅਡਲਟਰੀ ਪ੍ਰੂਫ ਕੀਤੀ ਨਹੀਂ ਜਾ ਸਕਦੀ ਹੈਗੀ, ਵੀ ਉਹਦੇ ਲਈ ਆਪਾਂ ਨੂੰ ਬਹੁਤ ਡੀਪ ਐਵੀਡੈਂਸਸ ਜਿਹੜੇ ਹੈਗੇ ਨੇ ਉਹ ਚਾਹੀਦੇ ਹੁੰਦੇ ਨੇ। ਬਟ ਜੇ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਈਫ ਦੇ ਵੱਲੋਂ ਐਦਾਂ ਲਿਵ ਇਨ ਦੇ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਹੈ, ਤਾਂ ਤੁਸੀਂ ਜਿਹੜੀ ਹੈਗੀ ਆ ਉੱਥੋਂ ਵੀ ਜਿਹੜਾ ਸੋਸ਼ਲ ਮੀਡੀਆ ਜਿਹੜੇ ਐਵੀਡੈਂਸਸ ਨੇ ਕਲੈਕਟ ਕਰਕੇ ਤਾਂ ਡੈਫੀਨਿਟਲੀ ਲਾ ਸਕਦੇ ਹੋ। ਤਾਂ ਕੋਰਟ ਨੇ ਇਹਦੇ ਵਿੱਚ ਇਹ ਕੀਤਾ ਵੀ ਫੈਮਿਲੀ ਕੋਰਟਸ ਵੀ ਜਿਹੜੀ ਹੈਗੀਆਂ ਨੇ, ਜੇ ਹਸਬੈਂਡ ਇਹ ਪਲੀ ਰਾਈਜ਼ ਕਰ ਰਿਹਾ ਅਡਲਟਰੀ ਦਾ, ਤਾਂ ਇੰਟਰਿਮ ਮੇਨਟੇਨੈਂਸ ਜੋ ਪਹਿਲਾਂ ਲੱਗਦੀ ਹੈ ਅਗੇਤਰ, ਤਾਂ ਉਹਨੂੰ ਵੀ ਜਿਹੜਾ ਹੈਗਾ ਰਿਸਟ੍ਰਿਕਟ ਕੀਤਾ ਜਾ ਸਕਦਾ ਹੈ, ਉਹਨੂੰ ਵੀ ਰੋਕਿਆ ਜਾ ਸਕਦਾ ਹੈ। ਸੋ ਇਹ ਨਹੀਂ ਹੈਗਾ ਵੀ ਉਹਨੂੰ ਫਾਈਨਲ ਆਰਡਰ ਤੇ ਹੀ ਜਾ ਕੇ ਦੇਖਿਆ ਜਾਵੇ ਐਵੀਡੈਂਸਸ ਨੂੰ। ਇਹ ਪਹਿਲਾਂ ਕੋਰਟ ਦੀ ਵਿਵੇਕਾਧਿਕਾਰ ਹੈ। Thank you.